ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜਾ ਅਸੀਂ ਟੌਪਿਕ ਕਰਨ ਜਾ ਰਹੇ ਹਾਂ, ਜਮਾਤ ਨੌਵੀਂ ਦੀ ਨੌਵੀਂ ਜਮਾਤ ਦੇ ਨਾਲ ਸੰਬੰਧਿਤ ਹੈ। ਕਵਿਤਾ ਹੈ ਜੀ ਵਿਸਾਖੀ ਦਾ ਮੇਲਾ, ਜੋ ਕਿ ਲਿਖੀ ਹੋਈ ਹੈ ਬਾਬੂ ਧਨੀਰਾਮ ਚਾਤ੍ਰਿਕ ਜੀ। ਕਵਿਤਾ ਪੜ੍ਹਨ ਤੋਂ ਪਹਿਲਾਂ, ਸਮਝਣ ਤੋਂ ਪਹਿਲਾਂ ਅਸੀਂ ਉਹਨਾਂ ਦੇ ਰਾਈਟਰ ਦੇ ਬਾਰੇ ਗੱਲ ਕਰਦੇ ਹਾਂ। ਵਿਸਾਖੀ ਦਾ ਮੇਲਾ ਕਵਿਤਾ ਹੈ ਜੀ। ਕਵੀ ਕ ਕੌਣ ਸਨ? ਬਾਬੂ ਧਨੀਰਾਮ ਚਾਤ੍ਰਿਕ ਜੀ। ਇਹਨਾਂ ਦਾ ਜਨਮ ਚਾਰ ਅਕਤੂਬਰ ਅਠਾਰਾਂ ਸੌ ਛਿਹੱਤਰ ਈਸਵੀ, ਸਥਾਨ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਉਹਨਾਂ ਨੇ ਆਪਣਾ ਬਹੁਤਾ ਸਮਾਂ ਅੰਮ੍ਰਿਤਸਰ ਵਿੱਚ ਹੀ ਗੁਜ਼ਾਰਿਆ। ਇਹਨਾਂ ਦੀਆਂ ਪ੍ਰਮੁੱਖ ਰਚਨਾਵਾਂ ਹਨ ਜੀ ਕੇਸਰ ਕਿਆਰੀ, ਸੂਫੀ ਖਾਨਾ, ਚੰਦਨਵਾੜੀ, ਭਰਥਰੀ ਹਰੀ। ਉਹਨਾਂ ਦੀਆਂ ਰਚਨਾਵਾਂ ਵਿੱਚ ਪੰਜਾਬੀ ਸੱਭਿਆਚਾਰ ਡੁੱਲ ਡੁੱਲ ਪੈਂਦਾ ਹੈ। ਹੁਣ ਕਰਦੇ ਹਾਂ ਜੀ ਆਪਾਂ ਕਵਿਤਾ, ਕਵਿਤਾ ਦੇ ਨਾਲ ਨਾਲ ਵਿਆਖਿਆ। ਕਵਿਤਾ ਹੈ ਜੀ ਵਿਸਾਖੀ ਦਾ ਮੇਲਾ। ਪੱਕ ਪਈਆਂ ਕਣਕਾਂ ਲੁਕਾਠ ਰਸਿਆ, ਬੂਰ ਪਿਆ ਅੰਬਾਂ ਨੂੰ ਗੁਲਾਬ ਹੱਸਿਆ, ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ, ਪੁੰਗਰੀਆਂ ਵੇਲਾਂ ਪੁੰਗਰੀਆਂ ਵੱਲਾਂ ਵੇਲਾਂ ਰੁੱਖੀਂ ਚੜ੍ਹੀਆਂ, ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ, ਸਾਈਂ ਦੀ ਨਿਗਾਹ ਜੱਗ 'ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਹ ਜੀ ਪਹਿਲਾ ਪੈਰਾ ਆ, ਇਹਦੀ ਅਸੀਂ ਵਿਆਖਿਆ ਵੀ ਨਾਲ ਦੀ ਨਾਲ ਹੀ ਕਰਦੇ ਹਾਂ। ਇਹਦੀ ਵਿਆਖਿਆ ਦੇ ਵਿੱਚ ਅਸੀਂ ਗੱਲ ਕਰਦੇ ਹਾਂ, ਇਹਦੀ ਪਹਿਲਾ ਹੈਗੀ ਜੀ ਪੱਕ ਪਈਆਂ ਕਣਕਾਂ ਲੁਕਾਠ ਰਸਿਆ। ਠੀਕ ਹੈ ਜੀ। ਕਵੀ ਧਨੀ ਰਾਮ ਚਾਤ੍ਰਿਕ ਜੀ ਕੀ ਲਿਖਦੇ ਹਨ? ਲਿਖਦੇ ਹਨ ਕਿ ਕਣਕਾਂ ਪੱਕ ਕੇ ਤਿਆਰ ਹੋ ਗਈਆਂ ਹਨ ਅਤੇ ਲੁਖਾ ਲੁਕਾਠਾਂ ਵਿੱਚ ਰਸ ਪਿਆ ਗਿਆ ਹੈ। ਲੁਖਾ ਲੁਕਾਠ ਕੀ ਹੈ? ਇੱਕ ਕਿਸਮ ਦਾ ਫਲ ਹੈ ਜੀ, ਜਿਹੜਾ ਇਹ ਤੁਸੀਂ ਤੁਸੀਂ ਇਸ ਸਕਰੀਨ 'ਤੇ ਦੇਖ ਰਹੇ ਹੋ। ਅੱਗੇ ਬੂਰ ਪਏ ਅੰਬਾਂ ਨੂੰ, ਅੰਬਾਂ ਨੂੰ ਬੂਰ ਪੈਣਾ ਮਤਲਬ ਕਿ ਅੰਬਾਂ ਨੂੰ ਫੁੱਲ ਲੱਗ, ਜਿਹੜਾ ਫਲ ਫੁੱਲ ਆ ਉਹ ਲੱਗ ਚੁੱਕੇ ਹਨ। ਠੀਕ ਹੈ। ਅਸੀਂ ਦੇਖਦੇ ਹਾਂ ਨਾ ਕਿ ਕੋਈ ਵੀ ਜਦੋਂ ਉਹਦੇ ਵਿੱਚ ਪਹਿਲਾਂ ਫੁੱਲ ਉਗ ਫੁੱਲ ਉੱਗਦੇ ਆ, ਫਿਰ ਉਹਦਾ ਜਿਹੜਾ ਫਲ ਫਲ ਆ ਉਹ ਪੂਰਾ ਬਣਦਾ। ਠੀਕ ਆ। ਉਹੀ ਗੱਲ ਕਹੀ ਹੈ ਕਿ ਬੂਰ ਪਿਆ ਅੰਬਾਂ ਨੂੰ, ਜਿਵੇਂ ਇੱਥੇ ਅੰਬਾਂ ਨੂੰ ਬੂਰ ਪੈ ਚੁੱਕਿਆ ਹੈ। ਗੁਲਾਬ ਹੱਸਿਆ, ਕਿ ਜਿਹੜੇ ਗੁਲਾਬ ਦੇ ਫੁੱਲ ਨੇ ਉਹ ਵੀ ਪੂਰੀ ਤਰ੍ਹਾਂ ਖਿੜ ਚੁੱਕੇ ਹਨ। ਠੀਕ ਹੈ। ਅੱਗੇ ਬਾਗਾਂ ਉੱਤੇ ਰੰਗ ਫੇਰਿਆ ਬਹਾਰ ਨੇ, ਮਤਲਬ ਕਿ ਜਿਹੜੀ ਬਸੰਤ ਦੀ ਰੁੱਤ ਨੇ ਬਾਗਾਂ ਦੀ ਨੁਹਾਰ ਹੀ ਬਦਲ ਕੇ ਰੱਖ ਦਿੱਤੀ ਹੈ। ਨੈਕਸਟ ਹੈਗਾ ਬੇਰੀਆਂ ਲਿਫਾਈਆਂ ਟਾਹਣੀਆਂ ਦੇ ਭਾਰ ਨੇ। ਇਹਦਾ ਮਤਲਬ ਕੀ ਹੈ ਜੀ? ਬੇਰੀਆਂ ਦੇ ਨਾਲ ਜਿਹੜੀਆਂ ਬੇਰਾਂ ਦੇ ਨਾਲ ਜਿਹੜੀਆਂ ਬੇਰੀਆਂ ਨੇ ਉਹਨਾਂ ਬੇਰ ਲੱਗ ਚੁੱਕੇ ਨੇ ਅਤੇ ਉਹਨਾਂ ਨੂੰ ਇੰਨੇ ਜ਼ਿਆਦਾ ਬੇਰ ਲੱਗੇ ਆ ਕਿ ਜਿਹੜੀਆਂ ਟਾਹਣੀਆਂ ਨੇ ਉਹ ਵੀ ਲਿਫ ਕੇ ਨੀਚੇ ਆ ਗਈਆਂ, ਮਤਲਬ ਕਿ ਥੱਲੇ ਨੂੰ ਨੀਵੀਆਂ ਹੋ ਗਈਆਂ।
ਅੱਗੇ ਹੈਗਾ ਜੀ, ਪੁੰਗਰੀਆਂ ਵੱਲਾਂ ਵੇਲਾਂ ਰੁੱਖੀ ਚੜ੍ਹੀਆਂ, ਮਤਲਬ ਕਿ ਜਿਹੜੀਆਂ ਵੇਲਾਂ ਨੇ ਉਹ ਪੁੰਗਰ ਪਈਆਂ ਨੇ, ਮਤਲਬ ਉਹਨਾਂ ਨੂੰ ਵੀ ਫੁੱਲ ਲੱਗ ਚੁੱਕਿਆ ਹੈ ਅਤੇ ਉਹ ਦਰੱਖਤ ਵਿੱਚ ਜਿਵੇਂ ਅਸੀਂ ਤੋਰੀਆਂ ਵਗੈਰਾ ਦੀਆਂ ਵੱਲਾਂ ਉੱਪਰ ਨੂੰ ਚੜ੍ਹਦੀਆਂ ਜਾਂਦੀਆਂ ਨਾ, ਤਾਂ ਉਹ ਵੀ ਕਹਿੰਦੇ ਆ ਕਿ ਇਹ ਉੱਪਰ ਨੂੰ ਦਰੱਖਤ ਵੱਲ ਨੂੰ ਚੜ੍ਹਨ ਲੱਗ ਪਈਆਂ ਹਨ। ਫੁੱਲਾਂ ਹੇਠੋਂ ਫਲਾਂ ਨੇ ਪਰੋਈਆਂ ਲੜੀਆਂ, ਮਤਲਬ ਕਿ ਜੀ ਫੁੱਲਾਂ ਹੇਠੋਂ ਫਲਾਂ ਨੇ ਲੜੀਆਂ ਜਿਹੜੀਆਂ ਨੇ ਉਹ ਪਰੋ ਲਈਆਂ ਨੇ, ਠੀਕ ਹੈ। ਫੁੱਲ ਪਹਿਲਾਂ ਫੁੱਲ ਆਉਂਦਾ ਨਾ ਕਿਸੇ ਵੀ ਦਰੱਖਤ ਦੇ ਉੱਤੇ, ਤਾਂ ਉਹਦੇ ਨੀਚੇ ਜਿਹੜੇ ਆ ਕਿ ਫਲ ਲੱਗਣੇ ਸ਼ੁਰੂ ਹੋ ਗਏ ਆ, ਲੜੀਆਂ ਮਤਲਬ ਕਿ ਲੜੀਆਂ ਦੇ ਵਾਂਗੂ ਪਰੋਣਾ, ਫਲ ਜਿਹੜੇ ਆ ਪਰੋਣੇ ਸ਼ੁਰੂ ਹੋ ਗਏ ਨੇ। ਸਾਈਂ ਦੀ ਨਿਗਾਹ ਜੱਗ 'ਤੇ ਸਵੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇਹਦਾ ਮਤਲਬ ਕੀ ਹੈ ਕਿ ਪਰਮਾਤਮਾ ਦੀ ਨਿਗਾਹ ਵਾ ਜਿਹੜੀ ਉਹ ਦੁਨੀਆ 'ਤੇ ਮਿਹਰਬਾਨ ਹੋ ਗਈ ਹੈ। ਕਿਉਂ ਹੋ ਗਈ ਹੈ? ਕਿਉਂਕਿ ਕਣਕਾਂ ਵੀ ਪੱਕ ਗਈਆਂ ਨੇ ਅਤੇ ਲੁਕਾਠ ਲੁਕਾਠਾਂ ਵਿੱਚ ਵੀ ਰਸ ਪੈ ਗਿਆ, ਫੁੱਲ ਵੀ ਖਿੜ ਚੁੱਕੇ ਆ ਅਤੇ ਜਿਹੜੀ ਬਸੰਤ ਦੀ ਰੁੱਤ ਆ ਉਹਨੇ ਬਾਗਾਂ ਦੇ ਵਿੱਚ ਵੀ ਇੱਕ ਨੁਹਾਰ ਲਿ ਲਿਆ ਦਿੱਤੀ ਹੈ। ਤਾਂ ਤੂੰ ਵੀ ਕੰਮ ਸਾਰੇ ਨਿਬੇੜ ਕੇ ਆਪਾਂ, ਕਵੀ ਜਿਹੜਾ ਵਾ ਉਹ ਆਪਣੀ ਪ੍ਰੇਮਿਕਾ ਨੂੰ ਕਹਿੰਦਾ ਕਿ ਤੂੰ ਵੀ ਸਾਰੇ ਕੰਮ ਨਿਬੇੜ ਕੇ ਅਸੀਂ ਵਿਹਲੇ ਹੋ ਗਏ ਹਾਂ ਹੁਣ ਅਤੇ ਅਸੀਂ ਹੁਣ ਵਿਸਾਖੀ ਦਾ ਮੇਲਾ ਦੇਖਣ ਜਾਂਦੇ ਹਾਂ, ਠੀਕ ਆ। ਇਹ ਸੀ ਜੀ ਪਹਿਲੇ ਪੈਰੇ ਦੀ ਵਿਆਖਿਆ। ਨੈਕਸਟ ਪੈਰਾ ਅਸੀਂ ਕਰਦੇ ਹਾਂ। ਦੂਰੋਂ ਦੂਰੋਂ ਥਾਉਂ ਵਣਜਾਰੇ ਆਏ ਨੇ, ਸੋਹਣੇ ਸੋਹਣੇ ਕੂੰਜਾਂ ਤੇ ਫੀਤੇ ਲਿਆਏ ਨੇ, ਗਜਰਿਆਂ ਗਜਰਿਆਂ ਵੰਗਾਂ ਦਾ ਵੀ ਅੰਤ ਕੋਈ ਏ, ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ ਏ, ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ ਨੇ, ਸੈਂਕੜੇ ਸੁਗਾਤਾਂ ਨਾਲ ਹੋਰ ਲਿਆਈ ਹੋਰ ਆਈਆਂ ਨੇ, ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਇੱਥੇ ਤੱਕ ਸੀ ਸੈਕਿੰਡ ਪੈਰਾ, ਠੀਕ ਹੈ ਜੀ। ਦੂਜਾ ਪੈਰਾ ਅਸੀਂ ਕਰਦੇ ਹਾਂ ਇਹਦੀ ਵਿਆਖਿਆ। ਕਹਿੰਦੇ ਕਵੀ ਲਿਖਦੇ ਹਨ ਕਿ ਮੇਲ ਮੇਲੇ ਦੇ ਵਿੱਚ ਜਦੋਂ ਉਹ ਗਏ ਵਿਸਾਖੀ ਦੇ ਮੇਲੇ ਦੇ ਵਿੱਚ, ਉਹਨਾਂ ਨੇ ਕੀ ਦੇਖਿਆ ਕਿ ਮੇਲੇ ਵਿੱਚ ਸੋ ਮੇਲੇ ਵਿੱਚ ਜਿਹੜੇ ਆਏ ਵਣਜਾਰੇ, ਵਣਜਾਰੇ ਮਤਲਬ ਕਿ ਜਿਹੜੇ ਸੁਦਾਗਰ ਹੁੰਦੇ ਆ, ਹੈ ਨਾ, ਠੀਕ ਹੈ, ਜਿਹੜੇ ਆਪਣਾ ਸਮਾਨ ਵੇਚਣ ਲਈ ਆਉਂਦੇ ਆ, ਠੀਕ ਹੈ। ਤਾਂ ਉਹਨਾਂ ਨੇ ਕੀ ਕਿਹਾ? ਦੂਰੋਂ ਦੂਰੋਂ ਥਾਂ ਥਾਉਂ ਵਣਜਾਰੇ ਆਏ ਨੇ, ਕਿ ਜਿਹੜੇ ਵਣਜਾਰੇ ਆ ਉਹ ਬਹੁਤ ਦੂਰੋਂ ਦੂਰੋਂ ਆਏ ਨੇ ਮੇਲੇ ਦੇ ਵਿੱਚ, ਅਤੇ ਸੋਹਣੇ ਸੋਹਣੇ ਕੁੰਜਾਂ ਫੀਤੇ, ਠੀਕ ਹੈ। ਤਾਂ ਦੁਪੱਟੇ, ਕੁੰਜਾਂ ਅਤੇ ਫੀਤੇ ਕੀ ਹੁੰਦੇ ਆ ਜੀ? ਦੁਪੱਟੇ ਉੱਤੇ ਨਾ ਲਾਉਣ ਵਾਲੇ ਕਿਨਾਰੇ ਹੁੰਦੇ ਆ, ਠੀਕ ਹੈ, ਲੈਸਾਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਠੀਕ ਆ, ਉਹ ਵੀ ਲਿਆ ਕੇ ਆਏ ਨੇ। ਅਤੇ ਗਜਰਿਆਂ ਦਾ ਵੀ ਕੋਈ ਅੰਤ ਨਹੀਂ, ਭਾਂਤ ਭਾਂਤ ਦੇ ਜਿਹੜੀਆਂ ਚੂੜੀਆਂ ਨੇ, ਗਜਰੇ ਨੇ, ਉਹ ਮੇਲੇ ਦੇ ਵਿੱਚ ਪਏ ਹੋਏ ਨੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ? ਅਸੀਂ ਜਦੋਂ ਮੇਲੇ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਕੀ ਦਿਖਦਾ ਵਾ? ਸਾਨੂੰ ਦਿਖਦੇ ਹਨ ਰੰਗ ਬਿਰੰਗੇ ਗਹਿਣੇ, ਹੈ ਨਾ। ਤਾਂ ਉਹਨਾਂ ਨੇ ਕੀ ਕਿਹਾ? ਝੂਠੇ ਗਹਿਣਿਆਂ ਦੀ ਮੰਡੀ ਝੂਠੇ ਗਹਿਣਿਆਂ ਦੀ ਲੱਗੀ ਹੋਈ, ਮਤਲਬ ਕਿ ਅਸਲੀ ਗਹਿਣੇ ਤਾਂ ਨਹੀਂ ਆ, ਪਰ ਉਹ ਜਿਹੜੇ ਆ ਨਕਲੀ ਗਹਿਣਿਆਂ ਦੀ ਜਿਹੜੀ ਆ ਉਹ ਮੰਡੀ ਲੱਗੀ ਹੋਈ ਹੈ, ਕਿ ਮੇਲੇ ਵਿੱਚ ਭਰਮਾਰ ਬਹੁਤ ਸਾਰੇ ਗਹਿਣੇ ਆ ਜਿਹੜੇ ਉੱਥੇ ਪਏ ਹੋਏ ਆ।
ਉਸ ਤੋਂ ਬਾਅਦ ਉਹਨਾਂ ਨੇ ਕੀ ਕਿਹਾ? ਹੱ ਹੱਟੀਆਂ ਹਜ਼ਾਰਾਂ ਹਲਵਾਈਆਂ ਲਾਈਆਂ ਨੇ, ਮਤਲਬ ਕਿ ਜਿਹੜੀਆਂ ਹਲਵਾਈਆਂ ਦੀਆਂ ਦੁਕਾਨਾਂ ਨੇ, ਹੱਟੀ ਹੁੰਦੀ ਦੁਕਾਨ, ਠੀਕ ਹੈ। ਬਹੁਤ ਸਾਰੀਆਂ ਥਾਂ ਥਾਂ 'ਤੇ ਖਾਣ ਵਾਲੀਆਂ ਚੀਜ਼ਾਂ ਵਾ ਜਿਹੜੀਆਂ ਹਲਵਾਈਆਂ ਦੀਆਂ, ਹਲਵਾਈਆਂ ਨੇ ਆਪਣੀਆਂ ਦੁਕਾਨਾਂ ਜਿਹੜੀਆਂ ਨੇ ਉਹ ਲਗਾਈਆਂ ਹੋਈਆਂ ਨੇ, ਠੀਕ ਹੈ। ਸੈਂਕੜੇ ਸੁਗਾਤਾਂ ਨਾਲ ਹੋਰ ਆਈਆਂ ਨੇ। ਜਦੋਂ ਅਸੀਂ ਮੇਲੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਇਕੱਲੇ ਖਾਣ ਪੀਣ ਜਾਂ ਗਹਿਣੇ ਤਾਂ ਹੀ ਨਹੀਂ ਦਿਖਦੇ, ਸਾਨੂੰ ਬਹੁਤ ਕੁਛ ਹੋਰ ਵੀ ਦੇਖਣ ਨੂੰ ਮਿਲਦਾ। ਕਿਤੇ ਝੂਟੇ ਲੱਗੇ ਹੁੰਦੇ ਆ, ਕਿਤੇ ਕੁਛ ਲੱਗਿਆ ਹੁੰਦਾ ਹੈ ਨਾ, ਕਿਤੇ ਕੋਈ ਸਰਕਸ ਦਿਖਾ ਰਿਹਾ ਹੁੰਦਾ। ਤਾਂ ਉਹੀ ਕਹਿੰਦੇ ਸੈਂਕੜੇ ਸੁਗਾਤਾਂ ਨਾਲ ਹੋਰ ਆਈਆਂ ਨੇ, ਕਿ ਹੋਰ ਵੀ ਬਹੁਤ ਕੁਛ ਆਇਆ। ਹੱਟੀ ਹੱਟੀ ਸ਼ੌਂਕੀਆਂ ਦੀ ਭੀੜ ਖੱਲੀਏ, ਮਤਲਬ ਉਹਨਾਂ ਨੇ ਕੀ ਕਿਹਾ ਕਿ ਇੰਨ ਇੰਨੀਆਂ ਹੱਟੀਆਂ ਨੇ, ਇੰਨੀਆਂ ਹੱਟੀਆਂ ਨੇ, ਠੀਕ ਹੈ, ਉਹਦੇ ਉੱਤੇ ਜਿਹੜੀਆਂ ਹੱਟੀਆਂ ਮਤਲਬ ਦੁਕਾਨਾਂ ਦੇ ਉੱਤੇ ਇੰਨੇ ਸ਼ੌਕੀ ਇੰਨੇ ਲੋਕ ਜਿਹੜੇ ਸ਼ੌਕੀਨ ਹੁੰਦੇ ਆ ਆਪਣੀਆਂ ਚੀਜ਼ਾਂ ਲੈਣ ਨੂੰ, ਉਹਨਾਂ ਦੀ ਇੰਨੀ ਜ਼ਿਆਦਾ ਭੀੜ ਹੈ ਕਿ ਉਹ ਦੇਖੀ ਨਹੀਂ ਜਾ ਰਹੀ। ਮੋਢੇ ਨਾਲ ਮੋਢਾ ਜਿਹੜਾ ਇੰਨੀ ਭੀੜ ਦੇ ਵਿੱਚ ਉਹ ਹਰੇਕ ਦਾ ਵੱਜ ਰਿਹਾ ਹੈ। ਫਿਰ ਆਪਣੇ ਕਵੀ ਕੀ ਕਹਿੰਦਾ? ਆਪਣੀ ਪ੍ਰੇਮਿਕਾ ਨੂੰ ਵਿਸਾਖੀ ਦਾ ਮੇਲਾ ਜਾਣ ਲਈ ਉਹ ਕਹਿੰਦਾ ਹੈ ਕਿ ਚੱਲ ਨੀ ਪ੍ਰੇਮੀਏ, ਚੱਲ ਵਿਸਾਖੀ ਦਾ ਮੇਲਾ ਦੇਖਣ ਚੱਲੀਏ। ਅਗਲਾ ਪੈਰਾ ਹੈਗਾ, ਥਾਈਂ ਥਾਈਂ ਖੇਡਾਂ ਅਤੇ ਪੰਘੂੜੇ ਆਏ ਨੇ, ਜੋਗੀਆਂ ਜੋਗੀਆਂ ਮਦਾਰੀਆਂ ਤਮਾਸ਼ਾ ਲਾਏ ਨੇ, ਵੰਝਲੀ ਲੰਗੋਜ਼ਾ ਕਾਟੋ ਤੁੰਬਾ ਵੱਜਦੇ, ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ, ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ, ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ, ਕੋਹਾਂ ਵਿੱਚ ਮੇਲੇ ਨੇ ਜ਼ਮੀਨ ਮੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ, ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਠੀਕ ਹੈ, ਇਹਦਾ ਥਰਡ ਪੈਰੇ ਦੀ, ਤੀਜੇ ਪੈਰੇ ਦੀ ਅਸੀਂ ਵਿਆਖਿਆ ਕਰਦੇ ਹਾਂ ਅਤੇ ਸਮਝਦੇ ਹਾਂ ਇਹਦੇ ਵਿੱਚ ਕਵੀ ਸਾਨੂੰ ਕੀ ਕਹਿਣਾ ਚਾਹੁੰਦੇ ਹਨ। ਥਾਈਂ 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 ਖੇਡਾਂ ਅਤੇ ਪੰਘੂੜੇ ਆਏ ਨੇ, ਮਤਲਬ ਕੀ ਕਹਿੰਦੇ ਕਿ ਇੰਨੇ ਜ਼ਿਆਦਾ ਥਾਂ ਥਾਂ 'ਤੇ ਝੂਟੇ ਅਤੇ ਪੰਘੂੜੇ ਲੱਗੇ ਹੋਏ ਹੈ, ਠੀਕ ਆ। ਪੰਘੂੜੇ ਵੀ ਕੀ ਹੁੰਦੇ ਆ? ਝੂਟੇ ਹੀ, ਉਹਨੂੰ ਅਸੀਂ ਝੂਟੇ ਹੀ ਕਹਿ ਦਿੰਦੇ ਹਾਂ ਕਿ ਖੇਡਾਂ ਵੀ ਬਹੁਤ ਥਾਂ ਥਾਂ 'ਤੇ ਹੋ ਰਹੀਆਂ, ਠੀਕ ਆ। ਜੋ ਕਹਿੰਦੇ ਜੋਗੀਆਂ ਮਦਾਰੀਆਂ ਤਮਾਸ਼ੇ ਲਾਏ ਨੇ, ਮਤਲਬ ਕਿ ਥਾਂ ਥਾਂ ਜੋਗੀਆਂ ਅਤੇ ਮਦਾਰੀਆਂ ਨੇ ਕੀ ਲਾਤੇ ਹੈ? ਤਮਾਸ਼ੇ ਹੋ ਰਹੇ ਆ, ਠੀਕ ਆ। ਜਦੋਂ ਅਸੀਂ ਦੇਖਦੇ ਹੁੰਦੇ ਹਾਂ ਨਾ ਕਿ ਕੋਈ ਬਾਂਦਰ ਬਾਂਦਰੀ ਦਾ ਖੇਡ ਦਿਖਾ ਰਿਹਾ, ਕੋਈ ਸੱਪਾਂ ਦਾ ਖੇਡ ਦਿਖਾ ਰਿਹਾ, ਠੀਕ ਆ, ਮੇਲੇ ਦੇ ਵਿੱਚ। ਵੰਝਲੀ ਲੰਗੋਜ਼ਾ ਕਾਟੋ ਤੁੰਬਾ ਵੱਜਦੇ, ਇਹ ਨਾ ਇਹ ਆਪਣੇ ਲੋਕ ਸਾਜ਼ ਨੇ, ਠੀਕ ਆ। ਵੰਝਲੀ ਲੰਗੋਜ਼ਾ ਕਾਟੋ ਤੁੰਬਾ, ਤੁੰਬਾ ਜਿਹੜਾ ਆ ਜਿਹੜਾ ਅਸੀਂ ਕਹਿ ਦਿੰਦੇ ਹਾਂ ਇਹ ਵਾਲਾ ਜਿਹੜਾ ਬਰਾਊਨ ਜੇ ਵਾਲਾ, ਠੀਕ ਆ। ਇਹ ਇਹ ਸਾਰੇ ਕੀ ਨੇ ਜਿਹੜੇ ਇਹ ਸਾਰੇ ਉੱਥੇ ਮੇਲੇ ਦੇ ਵਿੱਚ ਕੋਈ ਨਾ ਕੋਈ ਉਹਨਾਂ ਨੂੰ ਵਜਾ ਰਿਹਾ। ਛਿੰਝ ਵਿੱਚ ਸੂਰੇ ਪਹਿਲਵਾਨ ਗੱਜਦੇ, ਮਤਲਬ ਕਿ ਜਿਹੜੇ ਛਿੰਝ ਹੁੰਦੀ ਹੈ ਘੋਲ ਕਰਨ ਦਾ, ਮਤਲਬ ਕਿ ਕਬੱਡੀ ਕਰਨ ਦਾ ਸਥਾਨ ਜਿਹੜਾ ਇਹਦੇ ਵਿੱਚ ਦਿਖਾਇਆ ਗਿਆ ਹੈ, ਠੀਕ ਹੈ। ਇੱਕ ਮਿੰਟ ਮੈਂ ਦੇਖਦੀ ਹਾਂ।
ਜਿਹੜਾ ਆਹ ਦੇਖੋ, ਆਹ ਵਾਲਾ, ਠੀਕ ਹੈ। ਇਹਦੇ ਵਿੱਚ ਕੀ ਆ? ਸੂਰੇ ਪਹਿਲਵਾਨ ਗੱਜਦੇ, ਮਤਲਬ ਕਿ ਜਿਹੜੀ ਆਹ ਕਬੱਡੀ ਆ ਜਿਹੜੀ ਇੱਥੇ ਹੋ ਰਹੀ ਹੈ ਪਹਿਲਵਾਨਾਂ ਦੀ, ਠੀਕ ਹੈ ਜੀ। ਨੈਕਸਟ ਹੈਗਾ, ਇਕੱਠਾ ਹੋ ਕੇ ਆਇਆ ਰੌਲਾ ਸਾਰੇ ਜੱਗ ਦਾ, ਮਤਲਬ ਕਿ ਬਹੁਤ ਸਾਰੇ ਲੋਕ, ਅਸੀਂ ਜਦੋਂ ਮੇਲੇ ਵਿੱਚ ਜਾਂਦੇ ਹਾਂ, ਅਸੀਂ ਕੀ ਦੇਖਦੇ ਹਾਂ? ਬਹੁਤ ਸਾਰੇ ਲੋਕ ਦੇਖਦੇ ਹਾਂ ਨਾ, ਸਾਨੂੰ ਨਹੀਂ ਪਤਾ ਹੁੰਦਾ ਕਿੱਥੋਂ ਇੰਨੀ ਦੁਨੀਆ ਜਿਹੜੀ ਆ ਆ ਗਈ, ਠੀਕ ਹੈ। ਉਸ ਤੋਂ ਬਾਅਦ ਕੀ ਹੈ? ਭੀੜ ਭੀੜ ਵਿੱਚ ਮੋਢੇ ਨਾਲ ਮੋਢਾ ਵੱਜਦਾ, ਅਤੇ ਕਹਿੰਦੇ ਇੰਨੀ ਭੀੜ ਹੁੰਦੀ ਆ ਉਸ ਮੇਲੇ ਦੇ ਵਿੱਚ ਕਿ ਜਿਹੜਾ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ ਅਤੇ ਇੱਕ ਦੂਜੇ ਦੇ ਨਾਲ ਜਿਹੜਾ ਮੋਢੇ ਦੇ ਨਾਲ ਮੋਢਾ ਉਹ ਆਪਸ ਦੇ ਵਿੱਚ ਵੱਜਦਾ ਹੈ, ਠੀਕ ਆ। ਕੋਹਾਂ ਵਿੱਚ ਮੇਲੇ ਨੇ ਜ਼ਮੀਨ ਮੱਲੀ ਹੈ। ਕੋਹ ਹੁੰਦਾ ਲਗਭਗ ਲਗਭਗ ਦੋ ਕੁ ਕਿਲੋਮੀਟਰ ਦਾ ਫਾਸਲਾ, ਇੰਨੀ ਜ਼ਿਆਦਾ ਜਗ੍ਹਾ ਵਾ ਜਿਹੜੀ ਉਹ ਮੇਲੇ ਨੇ ਜਿਹੜੀ ਉਹ ਮੱਲੀ ਹੋਈ ਹੈ, ਮਤਲਬ ਕਿ ਮੇਲਾ ਉੱਥੇ ਲੱਗਿਆ ਹੋਇਆ ਹੈ, ਠੀਕ ਹੈ। ਚੱਲ ਨੀ ਪ੍ਰੇਮੀਏ ਵਿਸਾਖੀ ਚੱਲੀਏ। ਅੰਤ ਵਿੱਚ ਉਹ ਆਪਣੀ ਕਵੀ ਆਪਣੀ ਪ੍ਰੇਮਿਕਾ ਨੂੰ ਇਹੀ ਕਹਿ ਰਿਹਾ ਹੈ ਕਿ ਚੱਲ ਤੂੰ ਵੀ, ਆਪਾਂ ਵੀ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ ਵਿਸਾਖੀ ਦਾ ਮੇਲਾ ਵੇਖਣ ਜਾਂਦੇ ਹਾਂ ਜਾਂ ਚੱਲੀਏ, ਠੀਕ ਹੈ ਜੀ। ਇਹ ਸੀਗੀ ਕਵਿਤਾ, ਕਵਿਤਾ ਦੇ ਨਾਲ ਵਿਆਖਿਆ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਅਤੇ ਤੁਹਾਨੂੰ ਜਿਹੜੇ ਵੀ ਟੋਪਿਕ ਦੇ ਉੱਤੇ, ਜਿਹੜੇ ਵੀ ਟੋਪਿਕ ਪੰਜਾਬੀ ਦੇ ਜਿਹੜੇ ਵੀ ਟੋਪਿਕ ਦੇ ਉੱਤੇ ਤੁਹਾਨੂੰ ਵੀਡੀਓ ਚਾਹੀਦੀ ਆ, ਉੱਤੇ ਮੈਨੂੰ ਕਮੈਂਟ ਕਰਕੇ ਦੱਸਣਾ ਅਤੇ ਉਹ ਉੱਤੇ ਮੈਂ ਪੂਰੀ ਪੂਰੀ ਕੋਸ਼ਿਸ਼ ਕਰੂੰਗੀ ਤੁਹਾਡੀ ਉਹ ਪ੍ਰੋਬਲਮ ਨੂੰ ਸੋਲਵ ਕਰਨ ਦੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰਨਾ ਤਾਂ ਜੋ ਇਹ ਵੀਡੀਓ ਹੋਰਾਂ ਬੱਚਿਆਂ ਤੱਕ ਵੀ ਜਾ ਸਕੇ। ਧੰਨਵਾਦ।